ਸੱਚ ਧਰਮ ਤੇ ਥੋੜਾ ਥੋੜਾ ਚੱਲਣ ਦੀ ਆਦਤ ਬਖਸ਼ਿਸ਼ ਕਰਨ, ਮਿਹਰ ਬਖਸ਼ਿਸ਼ ਕਰਨ। ਅਸੀਂ ਸਿੱਖ ਹੈ, ਸਾਰੀ ਦੁਨੀਆ ਤੋਂ ਮੰਨਿਆ ਪਰਵਾਹ ਦੀ ਨਸਲ ਖੁਦਕੁਸ਼ੀਆਂ ਕੀਤੀ ਕੁਰਬਾਨੀਆਂ ਔਰ ਮਾਰਿਆ ਗਿਆ ਆਮ ਆਮ ਜਨਤਾ ਨੂੰ। ਰਿਸ਼ਤੇਦਾਰਾਂ ਵਿੱਚ ਜਾਂਦੇ ਸੀ, ਮਿੱਤਰਾਂ ਦੋਸਤਾਂ ਵਿੱਚ ਜਾਂਦੇ, ਸਾਕ ਸੰਬੰਧੀਆਂ ਚ ਦੁਨੀਆ ਕਹਿੰਦੀ ਮੂਲ ਭੋਲੋ ਕੀਤਾ ਜਿੱਤ ਅੰਤ ਪਛੋਤਾਈਐ। ਪਹਿਲਾਂ ਅਸੀਂ ਸਿੱਖ ਹੈ, ਫਿਰ ਉਸ ਤੋਂ ਬਾਅਦ ਅਸੀਂ ਆਪਣਾ ਹੋਰ ਕੋਈ ਵੀ ਧਰਮ ਹੈ ਨਿਭਾ ਸਕਦਾ। ਮੇਰੇ ਖਿਆਲ ਨਾਲ ਉਹ ਸਿੰਘ ਔਰ ਕੌਰ ਮਗਰੋਂ ਕੱਟ ਲੈਣਾ ਚਾਹੀਦਾ, ਕੱਟ ਲੈਣਾ ਚਾਹੀਦਾ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਦੀਨ ਦੁਨੀ ਦੇ ਬਾਨੀ।
ਇੱਧਰ ਆ ਜਾਓ, ਪਿੱਛੇ ਆ ਜਾਓ ਤੁਸੀਂ ਪਹਿਲੇ।
ਗੁਰੂ ਮਹਾਰਾਜ ਦੀ ਕਿਰਪਾ ਕਰਨ, ਸੱਚੇ ਪਾਤਸ਼ਾਹ ਤੁਹਾਨੂੰ ਮਾਣ ਵਡਿਆਈ, ਹਰਪਾਲ ਸਾਹਿਬ ਜੀ ਮਾਣ ਵਡਿਆਈ ਬਖਸ਼ਣ, ਮਾਣ ਵਡਿਆਈ ਬਖਸ਼ਣ ਔਰ ਤੁਸੀਂ ਇਹ ਕੰਮ ਕਰ ਸਕੋ। ਔਰ ਸੁਖਚੈਨ ਸਿੰਘ ਜੀ ਜਿਹੜੇ ਸਾਡੇ ਇੰਚਾਰਜ ਨੇ, ਅਫੀਸਰ ਨੇ, ਬੜਾ ਮੋਢਾ ਲਾ ਕੇ ਖੜਨਗੇ ਔਰ ਕੁਛ ਕਰਨਗੇ, ਕਿਉਂਕਿ ਧਰਮ ਵਾਲੀ ਪਰਿਵਾਰ ਵਿੱਚੋਂ ਸਰਦਾਰ ਹਰਪਾਲ ਸਿੰਘ ਜੀ ਔਰ ਮੇਰੇ ਖਿਆਲ ਨਾਲ ਮੋਤੀ ਬਿਨ ਮੰਗਿਆ ਮੋਤੀ
ਸਿਵਲ ਚ ਜਾਈ, ਦਾੜਾ ਖੋਲ ਕੇ ਜਾਈ। ਉਹ ਮੈਨੂੰ ਉਦਾਂ ਹੀ ਲੈਣਾ ਹੈ ਜੀ। ਹਾਂਜੀ, ਤੇ ਜਦੋਂ ਥਾਣੇ ਖੜਾ ਤੇ ਵਾਜਾ ਦੇ ਦਿਓ, ਮੈਂ ਕੀਰਤਨ ਕਰਾਂ, ਤੇ ਜੇ ਸ਼ਾਮ ਨੂੰ ਘੱਲ ਦੇਣਾ ਤੇ ਫਿਰ ਮੈਂ ਵੈਸੇ ਰੱਬ ਰੱਬ ਕਰ ਲੈਣਾ ਜਿੰਨੇ ਕਹੋਗੇ। ਉਹ ਕਹਿੰਦੇ ਅੱਜ ਥਾਣਾ ਸਾਡਾ ਪਵਿੱਤਰ ਹੋ ਗਿਆ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਸਾਡੇ ਥਾਣੇ ਚ ਆ ਕੇ ਬਾਣੀ ਪੜ੍ਹ ਦਿੱਤੀ ਨਾ ਤੁਸੀਂ। ਘੰਟੇ ਬੈਠ ਜਾਏ ਤਾਂ ਸਤਵਾਦ ਫੈਲ ਜਾਂਦਾ ਹੈ। ਚੌਵੀ ਘੰਟਿਆਂ 'ਚ ਪੁਲਿਸ ਚਾਹਵੇ ਤਾਂ ਨਸ਼ਿਆਂ ਨੂੰ ਸਿਖਰ ਤੇ ਲੈ ਜਾਂਦੀ ਹੈ। ਇਹ ਜ਼ਰੂਰੀ ਹੈ ਕਿਉਂਕਿ ਸਟਾਰ ਸ਼ੋਭਦੇ ਨੇ, ਸਾਨੂੰ ਮਾਣ ਹੋਵੇ ਸਾਡੇ ਸਿੱਖ ਅਫਸਰ ਨੇ। ਹਾਂ, ਉਦੋਂ ਬਾਅਦ ਦੂਸਰੀ ਗੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਰੂਪਾਂ ਲਈ ਅਸੀਂ ਤੁਹਾਡੇ ਤੋਂ ਆਏ ਆ। ਤੇ ਜੇ ਅਮਰੀਕਾ ਦੀ ਪੁਲਿਸ ਇੱਕ ਬ੍ਰੈਡ ਵੀ ਚੋਰੀ ਹੁੰਦਾ ਹੈ, ਉਹ ਵੀ ਕਾਨੂੰਨ ਨੂੰ ਜਾ ਕੇ ਦੱਸਦੀ ਹੈ ਦਾ ਜੱਜ ਨੂੰ ਵੀ ਇਸ ਬੰਦੇ ਨੇ ਬ੍ਰੈਡ ਚੋਰੀ ਕੀਤਾ, ਅੱਜ ਨਿੱਕੀ ਚੋਰੀ ਕੀਤੀ ਹੈ, ਕੱਲ ਨੂੰ ਵੱਡੀ। ਅਧਿਕਾਰਤ ਛਾਪੇ ਆ, ਢਾਈ ਲੱਖ ਅਜੇ ਵੀ ਲਾਪਤਾ ਨੇ, ਕਿੱਥੇ ਨਹੀਂ। ਇਹਨਾਂ ਦੀ ਰਿਪੋਰਟ ਕਮਿਸ਼ਨ ਦੀ ਕਹਿ ਰਹੀ ਹੈ ਤੇ ਕਾਨੂੰਨ ਕਹਿ ਰਿਹਾ ਕਿ ਅਪਰਾਧ ਇਹ ਜਿਹੜਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੇ ਹੁਣ ਕਲਮ ਤੁਹਾਡੇ ਹੱਥ 'ਚ ਹੈ। ਵਾਹਿਗੁਰੂ ਜੀ ਕਾ ਖਾਲਸਾ।
ਪਰਮਾਤਮਾ ਦੇ ਹੁਕਮ ਤੋਂ ਹੋਣਾ ਜੀ, ਜੋ ਪਰਮਾਤਮਾ ਕਰਾਏਗਾ ਚੰਗਾ ਹੀ ਕਰਾਏਗਾ ਜੀ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਗੁਨਾਹ ਕਬੂਲ ਰਹੇ ਨੇ, ਉਹਨਾਂ ਦੇ ਗੁਨਾਹ ਮੁਆਫ ਕਰਨ ਵਾਲਾ ਕੋਈ ਮਿਲ ਨਹੀਂ ਰਿਹਾ। ਆਪਣੇ ਮੂੰਹਾਂ ਤੇ ਰਿਸ਼ਤੇਦਾਰ ਕਹਿੰਦੇ ਮੱਥੇ ਨਾ ਲੱਗਣ ਸਾਡੇ, ਰਿਸ਼ਤੇਦਾਰ ਵੀ ਮੂੰਹ ਮੋੜ ਜਾਂਦੇ ਆ। ਪਾਪ ਬੁਰਾ ਪਾਪੀ ਕੋ ਪਿਆਰਾ। ਆਹੀ ਗੱਲ ਬਣਾ ਬਣਾ- ਬਣਾ ਲਏ। ਜਦੋਂ ਵਿਆਹਾਂ ਵਿੱਚ ਜਾਂਦੇ ਨੇ, ਉਹਨਾਂ ਨਾਲੋਂ ਇੱਧਰ ਬੁਲਾਉਂਦਾ, ਰਾਜਾ ਇੱਧਰ ਆ ਜਾ, ਉਹ ਰਾਜਾ ਇੱਧਰ ਆ ਜਾ। ਜਦੋਂ ਜਥੇਦਾਰ ਜਾਂਦੇ ਨੇ, ਕਿੱਥੇ ਮੱਥੇ ਲੱਗ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਖੀ ਆ, ਇਹ ਚੋਰ ਲੋਕ ਆ। ਸਾਡੇ ਕੋਲ ਆ ਕੇ ਰੋਇਆ ਇੱਕ ਜਿਹਨੇ ਗੁਨਾਹ ਕੀਤੇ ਸੀ ਸਾਡੇ ਬੋਲੇ। ਗੁਰਮੁਖੋ, ਇੱਕ ਸੌ ਬਵੰਜਾ ਦਿਨ ਦਿੱਤੇ ਮੈਂ ਪੁਲਿਸ ਅਫੀਸਰਾਂ ਨੂੰ ਸਾਰੀ ਦੁਨੀਆ। ਗੁਰੂ ਇੰਨਾ ਬਖਸ਼ਣਹਾਰ ਹੈ।
ਗੁਰਦੁਆਰਾ ਅਕਾਲ ਬੁੰਗਾ ਸਾਹਿਬ ਬਾਬਾ ਫੌਜਾ ਸਿੰਘ ਜੀ ਸਿੱਖ ਸਦਭਾਵਨਾ ਦਲ ਚਾਰ ਨਵੰਬਰ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਅਰਦਾਸ ਕਰਕੇ ਪੰਥਕ ਹੋਕੇ ਦੀ ਆਰੰਭਤਾ ਕੀਤੀ ਗਈ ਸੀ, ਜਿਹਦਾ ਮੁੱਖ ਮਕਸਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਕਮੇਟੀ ਤੇ ਕਾਬਜ ਬਾਦਲ ਕੋੜਮੇ ਵੱਲੋਂ ਕਿਹਨੂੰ ਦਿੱਤੇ ਗਏ, ਕਿਹਦੇ ਰਾਹੀਂ ਕਿੱਥੇ ਦਿੱਤੇ ਗਏ, ਇਹ ਸਭ ਕੁਝ ਜਾਣਨ ਲਈ ਸਾਨੂੰ ਚੌਂਹਠ ਦਿਨ ਹੋ ਗਏ ਨੇ ਬੈਠਿਆਂ ਨੂੰ। punjab ਸਰਕਾਰ ਦੀ ਢਿੱਲੀ ਕਾਰਗੁਜ਼ਾਰੀ, ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਮੰਤਰੀ ਮੰਡਲ ਦੇ ਹਰ ਮੰਤਰੀ ਜਿਹੜਾ ਸੀ, ਇਹਨਾਂ ਦੇ ਸਤਾਰਾਂ ਹੈਗੇ ਨੇ ਜਿਹੜੇ ਮੰਤਰੀ ਆ, ਉਹਨਾਂ ਦੇ ਘਰਾਂ ਦੇ ਮੂਹਰੇ ਕੀਰਤਨ ਦਾ ਪੰਥਕ ਹੋਕੇ ਦੇਣ ਦਾ ਐਲਾਨ ਕੀਤਾ ਸੀਗਾ। ਔਰ ਉਹਨਾਂ ਵਿੱਚ ਇੱਕ ਅੱਜ ਇਹ ਸੀਗਾ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਸੀਪੀ ਸਾਹਿਬ ਦੇ ਘਰ ਦੇ ਬਾਹਰ ਕੀਰਤਨ ਪੰਥਕ ਹੋਕੇ ਦੇ ਰੂਪ ਵਿੱਚ ਕੀਤਾ ਗਿਆ। ਔਰ ਬਕਾਇਦਾ ਇੱਥੇ ਸਰਦਾਰ ਸੁਖਚੈਨ ਸਿੰਘ ਗਿੱਲ, ਹਰਪਾਲ ਸਿੰਘ ਧਾਰੋਵਾਲੀ ਵੀ ਪਹੁੰਚੇ ਨੇ। ਅਸੀਂ ਉਹਨਾਂ ਨੂੰ ਇਹ ਜ਼ਮੀਰ ਜਗਾਊ ਹੋਕਾ ਦੇਣ ਵਾਸਤੇ ਆਏ ਹਾਂ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ, ਸਾਡਾ ਡਰ ਨਾ ਰੱਖਿਓ, ਗੁਰੂ ਗ੍ਰੰਥ ਦਾ ਡਰ ਰੱਖਿਓ। ਪੁਲਿਸ ਆਪਣਾ ਕੰਮ ਕਰੇ, ਮੁਕੱਦਮਾ ਦਰਜ ਕਰੇ ਤਾਂ ਜੋ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ। ਅੱਗੇ ਤੋਂ ਹੀ ਕੋਈ ਇਸ ਤਰ੍ਹਾਂ ਦਾ ਹੀਆ ਨਾ ਕਰੇ ਕਿ ਕਿਸੇ ਵੀ ਧਾਰਮਿਕ ਗ੍ਰੰਥ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਇਸ ਤਰ੍ਹਾਂ ਦਾ ਕੋਈ ਖਿਲਵਾੜ ਕਰ ਸਕੇ। ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਇੱਕ ਜ਼ਮੀਰ ਜਗਾਊ ਹੋਕਾ ਦੇਣ ਲਈ ਪੰਥਕ ਹੋਕੇ ਦੇ ਰੂਪ ਵਿੱਚ ਇੱਥੇ ਪਹੁੰਚੇ ਅੰਮ੍ਰਿਤਸਰ ਸਾਹਿਬ ਸੀਪੀ ਸਾਹਿਬ ਦੇ ਘਰ ਦੇ ਬਾਹਰ। ਬਾਬਾ ਜੀ ਨੂੰ ਬੇਨਤੀ ਕਰਾਂਗਾ ਕਿ ਅਗਲੀ ਗੱਲ ਤੋਂ। ਹਾਂਜੀ,
ਸੀਪੀ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸੀਪੀ ਸਾਹਿਬ ਹੁਣੀ ਇਹ ਕਹਿ ਗਏ ਨੇ ਕਿ ਸਾਡੇ ਵੱਲੋਂ ਜਿੰਨੀ ਬਣਦੀ ਕਾਰਵਾਈ ਹੋਊ ਉਹ ਅਸੀਂ ਕਰਾਂਗੇ, ਤੇ ਅਸੀਂ ਆਸ ਕਰਦੇ ਹਾਂ ਕਿ ਇਹ ਕਰਨਗੇ, ਕਿਉਂਕਿ ਪੁਲਿਸ ਨੇ ਉਹਦਾ ਹੱਕ, ਉਹਦਾ ਫਰਜ਼ ਬਣਦਾ ਉਹ ਕਰਨ। ਬਾਕੀ ਹੈ ਵੀ ਤਿੰਨ ਮਹੀਨੇ ਹੋ ਗਏ ਨੇ ਸਾਨੂੰ ਕਰੀਬਨ ਐਪਲੀਕੇਸ਼ਨ ਦਿੱਤਿਆਂ ਨੂੰ, ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਹੋਈ ਨਹੀਂ, ਇਸੇ ਲਈ ਇੱਥੇ ਪਹੁੰਚੇ ਹਾਂ। ਹੁਣ ਅੱਗੇ ਉਹ ਕੀ ਕਰਨਗੇ ਇਹ ਤੁਸੀਂ ਮੀਡੀਆ ਵਾਲੇ ਵੀਰ ਉਹਨਾਂ ਨੂੰ ਜ਼ਰੂਰ ਪੁੱਛਿਓ ਵੀ ਤੁਸੀਂ ਕੀ ਕਰਕੇ ਦੇ ਰਹੇ ਹੋ, ਕਿੰਨੇ ਦਿਨਾਂ 'ਚ ਕਰ ਰਹੇ ਹੋ, ਤੇ ਉਹ ਮੁਕੱਦਮਾ ਜਿਹੜਾ ਬਣਦਾ ਉਹਨੂੰ ਦਰਜ ਕਿਉਂ ਨਹੀਂ ਕਰ ਰਹੇ। ਤੇ ਵੱਧ ਤੋਂ ਵੱਧ ਤੁਸੀਂ ਜ਼ਰੂਰ ਇਹਦਾ ਪ੍ਰਚਾਰ ਕਰਿਓ, ਕਿਉਂਕਿ ਜਦੋਂ ਸੌ ਸਾਲ ਪਹਿਲਾਂ ਇੱਕ ਵੀਰ ਪੱਤਰਕਾਰੀ ਕਰਦਾ ਸੀ, ਖਬਰ ਜਿਹੜੀ ਲਿਆਉਂਦਾ ਸੀ, ਉਹਨੂੰ ਮਹੰਤਾਂ ਨੇ ਜਿਉਂਦਾ ਸਾੜ ਦਿੱਤਾ ਸੀਗਾ ਉਸ ਵਕਤ। ਤੇ ਅੱਜ ਤੇ ਬਾਦਲ ਕਿਆਂ ਨੇ ਦਰਬਾਰ ਸਾਹਿਬ ਤੁਹਾਡੇ ਕੈਮਰੇ ਤੋੜੇ ਹੋਣੇ ਆ, ਚਪੇੜਾਂ ਮਾਰੀਆਂ, ਪਰ ਜੇ ਉਹ ਪੱਤਰਕਾਰ ਉਸ ਵਕਤ ਦੇ ਵੀਰ ਖਬਰਾਂ ਦੇਣ ਵਾਲੇ ਸੜ ਕੇ ਵੀ ਸੱਚ ਬੋਲਦੇ ਰਹੇ, ਤੇ ਅੱਜ ਵੀ ਅਸੀਂ ਤੁਹਾਨੂੰ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ ਤਾਂ ਜੋ ਗੁਰੂ ਗ੍ਰੰਥ ਸਾਹਿਬ ਦੇ ਦੋਖੀਆਂ ਦੇ ਉੱਤੇ ਇਹ ਮੁਕੱਦਮਾ ਦਰਜ ਹੋ ਸਕੇ। ਵਿਸ਼ਵਾਸ ਉਹ ਦਵਾ ਗਏ ਨੇ, ਹਾਂ, ਹੁਣ ਉਹਨਾਂ ਨੇ ਆਪਣੇ ਉਸ ਵਿਸ਼ਵਾਸ ਨੂੰ ਜਿਉਂਦਾ ਕਿਵੇਂ ਰੱਖਣਾ ਹੈ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸਦਭਾਵਨਾ ਦਲ ਦੇ ਮੁਖੀ ਭਾਈ ਬਲਦੇਵ ਸਿੰਘ ਜੀ ਵਡਾਲਾ ਤੇ ਦਾਸ ਫੌਜਾ ਸਿੰਘ ਔਰ ਅਕਾਲ ਬੁੰਗਾ ਸਾਹਿਬ, ਅੱਜ ਸਰਦਾਰ ਸੁਖਚੈਨ ਸਿੰਘ ਜੀ ਤੇ ਸਰਦਾਰ ਹਰਪਾਲ ਸਿੰਘ ਜੀ ਜਿਹੜੇ ਕਮਿਸ਼ਨਰ ਸਾਹਿਬ ਤੇ ਪੁਲਿਸ ਅਫੀਸਰ, ਇਹਨਾਂ ਦੇ ਘਰ ਅੱਗੇ ਘਰ ਅੱਗੇ ਪੰਥਕ ਹੋਕਾ ਦਿੱਤਾ ਗਿਆ, ਜ਼ਮੀਰ ਜਾਊ ਇਹਨਾਂ ਦੀ ਜ਼ਮੀਰ ਨੂੰ ਹਿਲਾਉਣਾ ਦਿੱਤਾ ਗਿਆ, ਸਾਰੇ ਮੁੱਦਿਆਂ ਨੂੰ ਟੱਚ ਕੀਤਾ ਗਿਆ। ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨ ਸੌ ਅਠਾਈ ਸਰੂਪਾਂ ਦਾ ਇਹਨਾਂ ਨੂੰ ਇਹ ਕਿਹਾ ਤੁਹਾਡਾ ਧਰਮ ਤੇ ਫਰਜ਼ ਬਣਦਾ, ਗੁਰੂ ਸਾਡੇ ਵੀ ਨੇ, ਗੁਰੂ ਤੁਹਾਡੇ ਵੀ ਨੇ ਤੇ ਤੁਹਾਡਾ ਹੱਕ ਹੈ ਇਹਦੇ ਉੱਤੇ ਕਲਮ ਚਲਾਉਣ ਦਾ। ਉੱਥੇ ਅੱਜ ਪੂਰੇ ਜਿੰਨੇ ਸਾਰੇ ਮੁੱਦੇ ਟੱਚ ਕੀਤੇ ਨੇ, ਪੁਲਿਸ ਨੂੰ ਇਹ ਵੀ ਗੱਲ ਕਹੀ ਹੈ ਕਿ ਜਦੋਂ ਅਜੱਪਾ ਦਾ ਤੁਸੀਂ ਕਿਸੇ ਦਲਿਤ ਬੱਚੇ ਤੇ ਐਵੇਂ ਨਜਾਇਜ਼ ਕਲਮ ਤੁਹਾਡੀ ਚੱਲਦੀ ਹੈ, ਉੱਥੇ ਰੁਕ ਜਾਣੀ ਚਾਹੀਦੀ ਹੈ। ਜਿਹੜੇ ਮੰਤਰੀ ਤੁਹਾਡੇ ਤੋਂ ਗਲਤ ਕੰਮ ਕਰਾ ਰਹੇ ਨੇ, ਤੁਸੀਂ ਆਪਣੇ ਅਮਾਨ
ਪਰਮਾਤਮਾ ਦਾ ਨਾਮ ਜਿੱਥੇ ਵੀ ਲਿਆ ਜਾਂਦਾ ਉਸ ਤੋਂ ਉੱਚ ਤਾਂ ਕੁਝ ਹੈ ਹੀ ਨਹੀਂ ਹੈ ਜੀ। ਉਹ ਇਹਨਾਂ ਦਾ ਜੀ ਆਇਆਂ ਨੂੰ ਘਰ ਦੇ ਬਾਹਰ ਆਏ ਆ, ਪਰਮਾਤਮਾ ਦਾ ਨਾਮ ਇਹਨਾਂ ਨੇ ਲਿਆ, ਇਸ ਜਗ੍ਹਾ ਨੂੰ ਪਵਿੱਤਰ ਕੀਤਾ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ। ਉਹ ਜੋ ਪਰਮਾਤਮਾ ਕਰੇਗਾ, ਜੋ ਹੁਕਮ ਹੋਏਗਾ ਜੀ ਆਪੇ।